ਉਹਦੇ ਬੱਚਾ ਉਹਦਾ ਉੱਥੇ ਗਈ ਹੈ ਹੈ ਉਹ ਉਹਨੇ ਭੇਜੀ ਕੋਈ ਗੱਡੀ ਬਾਅਦ ਭਰਾ ਤੋਂ ਆ ਜਾਂਦੀ।
ਘਲਾਤੀ ਉਹ।
ਇਹ ਕਿੱਦਾਂ ਐਕਸੀਡੈਂਟ ਹੋਇਆ ਮਤਲਬ?
ਇਹ ਤਾਂ ਭਾਜੀ ਡਰਾਈਵਰ ਸਾਹਿਬ ਨੇ
ਕੀ ਗੱਲ ਹੋਈ ਵੀਰੇ?
ਭਰਾਵਾ, ਜਨਾਨੀ ਸਾਹਮਣੇ ਖਲੋਤੀ ਸੀ, ਚਿੱਟੇ ਕੱਪੜੇ ਪਾਏ ਆ।
ਆਹੋ। ਹਾਂ।
ਤੇ ਉਹ ਮੈਨੂੰ ਹੱਥ ਮਾਰਦੀ ਰੋਕ, ਮੈਂ ਜਾਣਾ ਹੈ।
ਅੱਛਾ।
ਮੈਂ ਕਿਹਾ ਵੀ ਨਹੀਂ, ਅਸੀਂ ਇੱਧਰ ਨੂੰ ਜਾਣਾ, ਹੱਥ ਇਸ਼ਾਰੇ ਮਾਰੀ ਵੀ ਐਂ ਨੂੰ ਜਾਣਾ ਹੈ।
ਹਾਂ।
ਉਹ ਅੱਗੋਂ ਐਂ ਤੁਰੀ ਆਈ ਆ, ਉਹਨੂੰ ਬਚਾਉਂਦੇ ਬਚਾਉਂਦੇ ਇੱਧਰ ਦੀ ਗੱਡੀ ਥੱਲੇ ਸੁੱਟਣੀ, ਕੀ ਕਰਨਾ ਸੀ।
ਤੇ ਜਾਨੀ ਨੁਕਸਾਨ ਤੇ ਨਹੀਂ?
ਕੁਰੇ ਕੋਈ ਨਹੀਂ ਨੁਕਸਾਨ ਨਹੀਂ।
ਹਾਂਜੀ।
ਸਭ ਕੁਝ ਬਚ ਗਿਆ, ਮਾੜੀ ਮੋਟੀ ਛੱਟਾਂ ਲੱਗੀਆਂ ਤਾਂ।
ਬਚਾ ਹੀ ਬਚਾ ਭਾਜੀ।
ਮਾੜੇ ਮਾੜੇ ਰਗੜਾ ਤਾਂ ਲੱਗਦੀ ਹੁੰਦੀ ਆ, ਗੱਡੀ ਉਹ ਗੱਡੀ ਡਿੱਗੀ ਆ।
ਜਨਾਨੀ ਸੀ ਭਰਾ ਦੀ, ਬੱਚਾ ਹੋਣਾ ਉਹਦਾ।
ਹਾਂ।
ਉਹ ਭੇਜਤੀ ਮਿੱਟੀ ਸਾਈਡ ਹਸਪਤਾਲ ਭੇਜ ਆ ਮਿੱਟੀ ਸਾਈਡ ਜਿਹੜਾ ਹੈਗਾ ਮੁਕੇਰੀਆਂ ਉਹ
ਕਿਹੜੇ ਹਸਪੀਟਲ ਭੇਜੀ ਆ?
ਕਿਹੜਾ?
ਹਸਪਤਾਲ, ਮੁਕੇਰੀਆਂ ਉਹ ਹਸਪਤਾਲ ਦਾ।
ਸਰਕਾਰੀ।
ਸਰਕਾਰੀ?
ਨਹੀਂ ਨਹੀਂ ਨਹੀਂ, ਪ੍ਰਾਈਵੇਟ ਆ ਜਿਹੜਾ ਲਾਈਫ ਕੇਅਰ।
ਲਾਈਫ ਕੇਅਰ।
ਲਾਈਫ ਕੇਅਰ ਵਿੱਚ।
ਲਾਈਫ ਕੇਅਰ ਤੇ ਆ ਆ
ਹਾਂਜੀ, ਉਹਦੇ ਉਹ ਕਹਿ ਰਹੀ ਮੇਰੇ ਪੇਟ ਦਰਦ ਹੁੰਦੀ ਹੈ, ਉਹਨੂੰ ਵਾਪਸ ਭੇਜਤਾ ਵਾਪਸ ਹਸਪਤਾਲ।
ਹਾਂ,
ਹੁਣ ਉਹਨੂੰ ਜ਼ਿਆਦਾ ਲੱਗੀ ਹੋਣੀ ਹਾਂਜੀ, ਬਾਕੀ
ਬਾਕੀ ਠੀਕ ਰਹੇ?
ਠੀਕ ਆ, ਜਾਨ ਦਾ
ਠੀਕ ਹੈ, ਬਾਕੀ ਮਾੜੀਆਂ
ਠੀਕ ਹੈ। ਤੇ ਕਿੰਨੀ
ਸਾਰਿਆਂ ਦਾ ਬਚਾਅ
ਮੋਟੀਆਂ ਭਾਈ।
ਕਿੰਨੀ ਕਿੰਨੀਆਂ ਕੁ ਸਵਾਰੀਆਂ ਬੈਠੀਆਂ ਹੈਗੀਆਂ?
ਸਵਾਰੀਆਂ ਹੀ
ਭਾਜੀ ਮੇਰੇ ਕੋਲ ਪੱਚੀ ਤੀਹ ਤੀਹ
ਸਵਾਰੀਆਂ ਹਲੇ ਸਾਡੇ ਕੋਲ ਹੁੰਦੀਆਂ ਜੀ।
ਤੀਹ ਬੱਤੀ, ਨਹੀਂ, ਤੀਹ ਬੱਤੀ ਸਵਾਰੀਆਂ ਸਾਰੀਆਂ, ਅੱਜ ਘੱਟ ਹੀ ਸਵਾਰੀ।
ਤੀਹ ਪੈਂਤੀ ਸਵਾਰੀਆਂ ਸੀ। ਤੀਹ ਪੈਂਤੀ ਲਾਓ, ਤੀਹ ਪੈਂਤੀ ਸਵਾਰੀਆਂ ਸੀ।
ਹਾਂਜੀ। ਅੱਛਾ, ਤੀਹ ਪੈਂਤੀ ਸਵਾਰੀ।
ਤੀਹ ਕੁ ਸੀ ਅੱਜ।
ਹਾਂ ਜੀ, ਬਸ
ਹਾਂ,
ਚਲੋ ਤੀਹ ਗਿਣ ਲਓ।
ਵਿੱਚ ਵਿੱਚ ਦੀ ਕੱਢੀਆਂ ਸਾਰੀਆਂ ਚੱਕ ਚੱਕ ਕੇ।
ਕੋਈ ਸਵਾਰੀ ਹੈ ਹੀ ਨਹੀਂ ਸੀ।
ਚੱਕ ਕੇ ਬਾਹਰ ਕੱਢੀ, ਪਰ ਮਾਲਕ ਦੀ ਕਿਰਪਾ ਨਾਲ
ਹਾਂ, ਸਾਰੀਆਂ ਬਾਹਰ ਕੱਢੀਆਂ ਭਾਜੀ। ਹਾਂ, ਕਿਰਪਾ ਕਿਰਪਾ ਪਤਾ ਛੋਟੀ ਮੋਟੀ ਸੱਟ ਲੱਗੀ ਕਿਸੇ ਨੂੰ, ਇੱਕ ਬਾਪੂ ਦੇ ਲੱਗੀ ਛੜੋਏ ਤੋਂ, ਉਹਦੇ ਲੱਤ 'ਚ ਲੱਗੀ।
ਕਿਰਪਾ ਉਹਦੀ ਬਚਾ ਰਿਹਾ ਜੀ ਸਾਰਾ।
ਚਲੋ, ਬਾਕੀ ਜਾਨੀ ਨੁਕਸਾਨ ਹੋ ਗਿਆ।
ਹਾਂ, ਬਾਕੀ ਸਭ ਕੁਝ ਮਾੜੀ ਮੋਟੀ ਛਟਾਈ ਨਹੀਂ, ਵੱਡੀ ਬੜੀ ਮਸ਼ੀਨਰੀ ਹੈ।
ਠੀਕ ਹੈ ਜੀ। ਜੀ, ਹੈਲੋ, ਪ੍ਰਸ਼ਾਸਨ ਵੱਲੋਂ ਆਇਆ ਕੋਈ ਇੱਥੇ?
ਕੋਈ ਨਹੀਂ ਆਇਆ।
ਨਹੀਂ, ਕੋਈ ਨਹੀਂ ਆਇਆ। ਠੀਕ ਹੈ ਜੀ। ਕੋਈ ਨਹੀਂ ਆਇਆ, ਕੋਈ ਨਹੀਂ। ਐਂਬੂਲੈਂਸ ਆਈ ਹੈ ਸਰਕਾਰੀ ਦੋ।
ਮੈਂ mukerian ਸੀ।
ਸਰ ਸਰਕਾਰ
ਸਰਕਾਰੀ ਦਾ ਮਤਲਬ ਕੋਈ ਆਪਣਾ ਮੋਹਤਬਰ ਬੰਦਾ ਤਾਂ ਹੋਣਾ ਚਾਹੀਦਾ ਨਾ।
ਹਾਂਜੀ, ਸਰਕਾਰੀ ਐਂਬੂਲੈਂਸ ਆਈ ਹੈ।
ਹਾਂਜੀ, ਕੋਈ ਆਇਆ ਥਾਣੇ ਠੂਣੇ ਕੋਈ?
ਨਹੀਂ, ਥਾਣੇ ਥੂਣੇ ਕੋਈ ਨਹੀਂ ਆਇਆ। ਫਿਰ ਪਤਾ ਹੀ ਲੱਗਾ ਹੁਣ ਥਾਣੇ ਆਉਣਾ ਕਿੱਥੇ ਇੰਨੇ ਚੱਕਰ ਚੱਕਰ ਪਿੰਡ ਦੇ ਲੋਕ ਪਿੰਡ ਦੇ ਲੋਕ ਸਾਰੇ ਆਏ ਭੱਜ ਕੇ, ਜਿਹਨਾਂ ਨੇ ਕੱਢੀਆਂ ਬਾਹਰ। ਹਾਂਜੀ।
ਉਹ ਕਿੱਦਾਂ ਹੋਇਆ ਉਹਦਾ?
ਉਹ ਸਰ ਗੱਡੀ 'ਚ ਵੱਜੇ।
ਉਹ ਟਿੱਪਰ 'ਚ ਵੱਜਿਆ ਸੀ?
ਟਿੱਪਰ 'ਚ ਕਹਿੰਦੇ, ਪਤਾ ਨਹੀਂ ਕਾਹਦੇ 'ਚ ਵੱਜਾ, ਬਸ ਭੱਜ ਗਿਆ ਜੀ ਬੰਦਾ।
ਹੂੰ। ਅੱਛਾ, ਟਿੱਪਰ ਵਾਲਾ ਫਿਰ ਭੱਜ ਗਿਆ ਨਾ, ਤੇ ਉਹ ਵੀ ਕਾਫੀ ਨੁਕਸਾਨ ਹੋਇਆ,
ਹਾਂ, ਭੱਜ ਗਿਆ, ਟਿੱਪਰ 'ਚ ਹੀ ਵੱਜੀ। ਉਹ ਤਾਂ ਬੰਦਾ ਮਰ ਗਿਆ ਉਸ ਟਾਈਮ।
ਪਰ ਟਿੱਪਰ ਵਾਲੇ ਨੇ ਰੋਕਿਆ ਨਹੀਂ।
ਰੋਕਣਾ ਫਿਰ ਕਿੱਥੇ, ਕਿਸੇ ਨੂੰ ਦਿਖਿਆ ਰਾਤ ਨੂੰ? ਰਾਤ ਨੂੰ ਰਾਤ ਨੂੰ ਦਿਖਦਾ।
ਰਾਤ ਵੇਲੇ ਦੌੜਦੇ ਆਪਣੀ ਜਾਨ ਬਚਾਉਂਦੇ ਸਾਰੇ।
ਹਾਂਜੀ, ਲੋਕੀ ਤਾਂ ਹੱਥ ਨਹੀਂ ਪਾਉਂਦੇ ਇੱਕ ਦੂਜੇ ਨੂੰ।
ਨਾ ਨਾ।
ਕੀ ਕੀ ਕਹਿੰਦੇ? ਹਾਂਜੀ, ਇੱਥੇ ਅਕਸਰ ਐਕਸੀ ਹਾਂਜੀ ਐਕਸੀਡੈਂਟ ਹੋਏ ਬੜੇ ਤਗੜੇ ਤਗੜੇ, ਕਈਆਂ ਕਈਆਂ ਡੈਥ ਹੋਈ ਹੈ ਨਾ।
ਕਈ ਤਾਂ ਕਈ ਤਾਂ ਇਹੀ ਤੇ ਕਹਿੰਦੇ ਵੀ ਕਈ ਤਾਂ ਲੋਕ ਕਹਿੰਦੇ ਵੀ ਇੱਥੇ ਕੋਈ ਹੈ ਸ਼ੈ ਚੀਜ਼ ਹੈ,
ਕੀ ਇਹ ਇਹ ਕਾਰਨ ਕੀ ਹੋ ਸਕਦਾ?
ਭੁਲੇਖਾ ਪੈਂਦਾ ਚੀਜ਼ ਦਾ ਯਾਰ।
ਭੁਲੇਖਾ ਪੈਂਦੇ ਕਹਿੰਦਾ, ਜਿਹਦਾ ਡਰਾਈਵਰ ਕਹਿ ਰਿਹਾ ਭੁਲੇਖਾ ਪੈਂਦਾ ਕੋਈ ਚੀਜ਼ ਦਾ।
ਹੂੰ ਹੂੰ ਹੂੰ
ਆਹ ਚੱਕਰ ਤੇ ਐਕਸੀਡੈਂਟ ਤਾਂ ਬਹੁਤ ਹੁੰਦੇ।
ਐਕਸੀਡੈਂਟ ਹੈ ਨਾ, ਦੂਏ ਤੀਏ ਦਿਨ ਇੱਥੇ ਹੋਏ ਨਾ।
ਮਤਲਬ ਮਤਲਬ ਤੁਸੀਂ ਹਫ਼ਤੇ ਦੇ ਦੋ ਹਫ਼ਤੇ ਦੋ ਹਫ਼ਤੇ ਐਕਸੀਡੈਂਟ ਹੁੰਦੇ ਇੱਥੇ।
ਅੱਜ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ ਕਹਿਣਾ ਕੀ ਕਹਿੰਦੇ, ਪਬਲਿਕ ਨੂੰ ਚਾਹੀਦਾ ਇੱਥੇ ਕੁਝ ਆਪਣਾ ਕਰਾਉਣਾ ਚਾਹੀਦਾ, ਅਖੰਡ ਪਾਠ ਕਰਾਉਣਾ ਚਾਹੀਦਾ, ਮਿਲ ਕੇ ਸਾਰਿਆਂ ਨੂੰ, ਸਾਰੇ ਲੋਕਾਂ ਨੂੰ ਸੁਖਮਨੀ ਸਾਹਿਬ ਪਾਠ ਕਰਾਉਣਾ ਚਾਹੀਦਾ।
ਹਾਂ, ਪਰ ਡਰਾਈਵਰ ਦੀ ਬੜੀ ਸੂਝ-ਬੂਝ ਹੈ ਜਿਹਨੇ ਸਾਰੀਆਂ ਸਵਾਰੀਆਂ ਬਚੀਆਂ।
ਹਾਂਜੀ ਹਾਂਜੀ ਸਰ,
ਹਾਂਜੀ, ਬਹੁਤ ਕਰਮਾਂ ਵਾਲਾ
ਹਾਂਜੀ, ਕੀ ਕਹਿਣਾ ਚਾਹੁੰਦੇ ਡਰਾਈਵਰ ਦੇ ਪ੍ਰਤੀ, ਕੀ ਕਹਿਣਾ
ਨਹੀਂ,
ਮੁੰਡਾ ਦਾ ਹੈ।
ਚਾਹੁੰਦੇ?
ਡਰਾਈਵਰ ਠੀਕ ਹੈ, ਡਰਾਈਵਰ ਵਿਚਾਰੇ ਬੰਦੇ ਠੀਕ, ਡਰਾਈਵਰ ਨੇ ਵਧੀਆ ਕੀਤਾ ਸਰ। ਇੱਕ
ਅੱਗੇ ਜਾਂ ਕਿਤੇ ਇੱਕ ਵੱਜ ਜਾਂਦੀ ਹਨਾ।
ਹਾਂ,
ਸਰ ਜੇ ਕਿਤੇ ਅੱਗੇ ਬੱਸ ਵੱਜਦੀ ਫਿਰ ਨੁਕਸਾਨ ਚੱਲਣਾ, ਜੇ ਅੰਬ ਚ ਵੱਜਦਾ ਫਿਰ ਜ਼ਿਆਦਾ ਨੁਕਸਾਨ ਹੋਣਾ ਸੀ।
ਹਾਂ, ਮੇਰੇ ਵਾਜੇ ਬਹੁਤ
ਕੀ ਕਹਿਣਾ ਚਾਹੁੰਦੇ ਡਰਾਈਵਰ ਪ੍ਰਤੀ ਇੰਨੀ ਸੂਝ-ਬੂਝ?
ਡਰਾਈਵਰ ਠੀਕ ਹੈ ਸਰ, ਆਪਣੀ ਜਗ੍ਹਾ ਠੀਕ ਹੈ, ਜੋ ਉਹਨੇ ਆਪਣੇ ਸੂਝੀ ਬੂਝੀ ਨਾਲ ਕੀਤਾ ਠੀਕ ਹੈ ਜੀ। ਹੁਣ ਉਹਨੂੰ ਜਾਣੇ ਵੀ ਕੀ ਹੋਇਆ ਕੀ ਨਹੀਂ ਹੋਇਆ।
ਉਹ ਤਾਂ ਮਾਲਕ ਹੀ ਜਾਣੇ ਨਾ।
ਹਾਂਜੀ, ਡਰਾਈਵਰ ਠੀਕ ਹੈ, ਬਿਲਕੁਲ ਖੜਾ ਹੈ।
ਡਰਾਈਵਰ ਠੀਕ ਆ? ਇਹ ਡਰਾਈਵਰ ਦੀ ਇਹ ਸੂਝ-ਬੂਝ ਨਾਲ ਅ, ਹਾਂਜੀ, ਅੱਗੇ ਇੱਕ ਬਿਲਡਿੰਗ ਸੀਗੀ, ਹਾਂਜੀ, ਉਹ ਚੋਂ ਬਚਾਇਆ। ਕੀ ਕਹਿਣਾ ਚਾਹੁੰਦੇ ਡਰਾਈਵਰ?
ਇਹਦੇ 'ਚ ਇੱਦਾਂ ਜੀ, ਇਹ ਮੁਕੇਰੀਆਂ ਟੂ ਬੁੱਢਾਵਾੜੇ ਦਾ ਪਿੰਡਾਂ ਦਾ ਰੂਟ ਹੈ।
ਹਾਂ।
ਪਿੰਡਾਂ ਦਾ ਰੂਟ ਹੋਣ ਕਰਕੇ ਜਿੱਦਾਂ ਮੁਕੇਰੀਆਂ ਤੋਂ ਦੋ ਚਾਲੀ ਦੇ ਕਰੀਬ ਤੁਰਦੀ ਆ ਸਬਜ਼ ਮੰਡੀ ਤੋਂ, ਉਹਦੇ 'ਚ ਫਿਰ ਲੋਕਲ ਸਵਾਰੀ ਜਿੰਨੀ, ਕੋਈ ਐਸਐਸ ਮੈਡੀਸਨ ਉਤਰਨ ਵਾਲਾ, ਕੋਈ ਕਚਹਿਰੀਆਂ ਉਤਰਨ ਵਾਲਾ, ਕੋਈ ਹਵੇਲ ਚਾਂਗ ਮਲਕੋ ਮਲਕੋਵਾਲ ਉਤਰਨ ਵਾਲਾ, ਉਹਦੇ 'ਚ ਇਸ ਤਰ੍ਹਾਂ ਸਵਾਰੀਆਂ ਇਹਨੇ ਦੋ ਹਵੇਲ ਚਾਂਗ ਇੱਥੋਂ ਆ ਤੁਹਾਡੇ ਸਾਹਮਣੇ ਆ, ਕੋਈ ਮੇਰੇ ਨਾਲ ਸੌ ਕੁ ਮੀਟਰ ਆ ਸਾਰਾ ਹੀ, ਸੌ ਮੀਟਰ ਤੇ ਸਵਾਰੀ ਦੋ ਲਾਈਆਂ ਤੇ ਇੱਕ ਸਵਾਰੀ ਬੇਟੀ ਇੱਕ ਚੜੀ ਆ।
ਠੀਕ ਹੈ ਜੀ। ਹਾਂ।
ਉਹ ਚੜੀ ਅਚਾਨਕ ਇਹਦੇ ਅੱਗੇ ਜਿਸ ਤਰ੍ਹਾਂ ਕੋਈ ਲੇਡੀਜ਼ ਆਈ ਹੈ, ਠੀਕ ਹੈ ਜੀ, ਇਹਨੇ ਹੱਥ ਉੱਥੋਂ ਮਾਰਿਆ ਵਾ। ਸ਼ੁਕਰ ਹੈ ਪਰਮਾਤਮਾ ਦਾ, ਇੱਕ ਗੱਡੀ 'ਚ ਸਾਰੀਆਂ ਮੈਂ ਕਿਹਾ ਵੀਹ ਕੁ ਲਗਭਗ ਸਵਾਰੀਆਂ ਹੋਣਗੀਆਂ। ਉਹ ਗੱਡੀ ਹੌਲੀ ਹੌਲੀ ਫਿਰ ਕਰਦੇ ਕਰਦੇ ਇੱਕਦਮ ਇੱਧਰ ਨੂੰ ਗੱਡੀ ਆਈ ਆ, ਆਹ ਰੁੱਖ ਦੇ ਵਿੱਚ ਜਿਹੜੀ ਆ ਉਹ ਗੱਡੀ ਲੱਗਣ ਕਰਕੇ ਵੀ ਅੱਗੇ ਪਾਸੇ ਮਕਾਨ ਹੋਣ ਕਰਕੇ ਜਾਨੀ ਮਾਲੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ ਤੇ ਵੱਡੀ ਕੋ- ਅ, ਪਰਮਾਤਮਾ ਨੇ ਕਿਰਪਾ ਕੀਤੀ ਕਿ ਜਿਹੜਾ ਉਹ ਜਾਨੀ ਮਾਲੀ ਨੁਕਸਾਨ ਤੋਂ ਸਾਰਾ ਸਾਰਾ ਬਚਾਇਆ।
ਡਰਾਈਵਰ ਪ੍ਰਤੀ ਕੀ ਕਹਿਣਾ ਚਾਹੁੰਦੇ? ਸੂਝ-ਬੂਝ ਨਾਲ ਬੜਾ ਵਧੀਆ ਹੈ ਨਾ।
ਉਹ ਨਹੀਂ ਨਹੀਂ, ਬਹੁਤ ਪੁਰਾਣਾ ਡਰਾਈਵਰ ਹੈ ਜੀ, ਅੱਜ ਦਾ ਨਹੀਂ ਹੈਗਾ, ਬਾਹਰ ਵੀ ਚੱਲਿਆ, ਟਰੱਕਾਂ ਤੇ ਵੀ ਚੱਲਿਆ, ਇੱਥੇ ਲੌਂਗ ਰੂਟ ਤੇ ਵੀ ਚੱਲਿਆ ਵਾ, ਅ, ਸਤਸੰਗ ਬਿਆਸ ਵਾਲੀਆਂ ਗੱਡੀਆਂ ਤੇ ਵੀ ਇਹ ਚੱਲਿਆ ਵਾ, ਇੱਥੇ ਲੋਕਲ ਵੀ ਸਾਡੇ ਕੋਲ ਇਹ ਆਪਣਾ ਆ ਰਿਹਾ ਵਾ, ਚੱਲਦਾ ਵਾ, ਡੇਲੀ ਡੇਲੀ ਦਾ ਕੰਮ ਹੈ। ਇਹ ਲੌਂਗ ਰੂਟ ਤੇ ਗੱਡੀ ਹੈ ਨਹੀਂ ਜੀ, ਲੋਕਲ ਸਵਾਰੀ ਮੈਂ ਤੁਹਾਨੂੰ ਦੱਸੇ ਦੱਸ ਰਿਹਾ ਕਿ ਪੰਜਾਹ ਸੌ ਮੀਟਰ ਸਵਾਰੀ ਲਾ ਕੇ ਤੁਰਿਆ ਜੇ।
ਠੀਕ ਹੈ।
ਗੱਡੀ ਦੀ ਸਪੀਡ ਵੀਹ ਪੱਚੀ ਵੀਹ ਪੱਚੀ ਦੇ ਸਪੀਡ ਬਣੀ ਆ ਗੱਡੀ ਦੀ ਅਜੇ, ਤੇ ਇਹ ਤੋਂ ਲੋਕਲ ਸਵਾਰੀ ਹੋਣ ਕਰਕੇ।
ਬਾਕੀ ਸਵਾਰੀਆਂ ਪਹੁੰਚਾਤੀਆਂ ਘਰਾਂ ਦੇ ਵਿੱਚ?
ਹਾਂਜੀ ਹਾਂਜੀ, ਸਵਾਰੀਆਂ ਜਿਹੜੀ ਪਹੁੰਚਾਤੀਆਂ ਲਗਭਗ ਘਰਾਂ ਦੇ, ਐਂਬੂਲੈਂਸ ਬਿਠਾ ਕੇ ਕੁਝ ਸਵਾਰੀਆਂ ਸੀਗੀਆਂ, ਉਹਨੂੰ ਮੁਕੇਰੀਆਂ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ। ਅਸੀਂ ਉੱਥੇ ਜਾ ਰਹੇ ਹਾਂ ਤੇ ਦੋ ਤਿੰਨ ਸਵਾਰੀਆਂ ਉਹ ਪਹੁੰਚਾ ਦਿੱਤੀਆਂ ਗਈਆਂ।
ਓਕੇ।
ਹਾਂਜੀ।
ਯਕਦਮ ਹੀ ਜਾ ਬੱਸ ਜਿਹੜੀ ਹੈਗੀ ਆ ਦਰੱਖਤ ਦੇ ਵਿੱਚ ਵੱਜੀ ਹੈਗੀ ਹੈ।
ਤੇ ਤੁਸੀਂ ਅੱਗੇ ਬੈਠੇ ਸੀਗੇ?
ਇਸ ਹਾਂਜੀ, ਮੈਂ ਡਰਾਈਵਰ ਵਾਲੀ ਸੀਟ ਦੇ ਨਾਲ ਹੀ ਸੀਗੀ ਜਿੱਥੇ ਇੰਜਨ ਹੁੰਦਾ ਹੈ।
ਤੇ ਅੱਗੇ ਕੋਈ ਆਇਆ ਕੋਈ?
ਨਹੀਂ, ਅੱਗੇ ਕੁਛ ਨਹੀਂ ਸੀ ਆਉਂਦਾ ਪਿਆ। ਟਰੱਕ ਇੱਕ ਸਾਈਡ 'ਤੇ ਚੱਲ ਆਉਂਦਾ ਪਿਆ ਸੀ ਉੱਧਰੋਂ, ਪਰ ਟਰੱਕ ਦੇ ਵਿੱਚ ਨਹੀਂ ਵੱਜੀ, ਸਿੱਧੀ ਇਹ ਜਾ ਕੇ ਉੱਥੇ ਵੱਜੀ ਹੈ ਦਰੱਖਤ ਦੇ ਵਿੱਚ।
ਹੂੰ। ਡਰਾਈਵਰ ਵੱਲੋਂ ਇਹ ਗੱਲ ਕਹੀ ਗਈ ਕਿ ਕੋਈ ਇਹ ਚਿੱਟੇ ਕੱਪੜੇ ਵਾਲੀ ਇਹ ਜਨਾਨੀ ਮੇਰੇ ਮੂਹਰੇ ਸੀ।
ਪਰ ਸਾਡੇ ਸਾਹਮਣੇ ਇੱਦਾਂ ਦਾ ਕੁਛ ਨਹੀਂ ਸੀਗਾ ਆਉਂਦਾ ਪਿਆ।
ਹਾਂਜੀ, ਹੁਣ ਠੀਕ ਹੋ ਤੁਸੀਂ?
ਹਾਂਜੀ।
ਠੀਕ ਹੈ। ਤੇ ਕਿੰਨੀਆਂ ਕੁ ਸਵਾਰੀਆਂ ਬੈਠੀਆਂ ਸੀ?
ਸਵਾਰੀਆਂ ਹੋਣੀਆਂ ਕੋਈ ਤੀਹ ਚਾਲੀ ਮੇ ਬੀ, ਤੀਹ ਤੋਂ ਘੱਟ ਹੀ ਹੋਣਗੀਆਂ ਮੇ ਬੀ।
ਠੀਕ ਹੈ। ਹਾਂਜੀ, ਬਾਕੀ ਠੀਕ ਹੈ ਸਰ? ਬਾਕੀ ਠੀਕ।
ਹਾਂਜੀ, ਮੇਜਰ ਉੱਦਾਂ ਵੈਸੇ ਕਿਸੇ ਨੂੰ ਸੱਟ ਨਹੀਂ ਲੱਗੀ ਹੈਗੀ।
ਤੇ ਹੁਣ ਇੱਥੇ ਇਲਾਜ ਠੀਕ ਹੁੰਦਾ ਹਸਪੀਟਲ?
ਹਾਂਜੀ।
ਉਹ ਤੇ ਡਾਕਟਰ ਆ ਗਏ ਸੀਗੇ?
ਹਾਂਜੀ।
ਤੇ ਕੀ ਕਹਿੰਦੇ ਐਕਸੀਡੈਂਟ ਹੋਇਆ ਤੇ ਕਿੰਨੇ ਪੇਸ਼ੈਂਟ ਆਏ ਜੀ?
ਸਾਡੇ ਇੱਥੇ ਐਂਬੂਲੈਂਸ ਦੇ ਵਿੱਚ ਇੱਕ ਪੇਸ਼ੈਂਟ ਆਇਆ, ਬਾਕੀ ਬਾਏ ਆਪਣੇ ਪ੍ਰਾਈਵੇਟ ਕਨਵੈਂਸ ਤੇ ਦੋ ਪੇਸ਼ੈਂਟਸ ਆਏ ਨੇ।
ਠੀਕ ਹੈ। ਤੇ ਕਿੱਦਾਂ ਦੀ ਇਹਨੇ ਸਥਿਤੀ ਹੈਗੀ ਸਾਰਿਆਂ ਦੀ?
ਸਟੇਬਲ ਹੈ, ਮਾਈਨਰ ਇੰਜਰੀਜ਼ ਹੈ, ਅਬਰੇਸ਼ਨਸ ਹੈਗੀਆਂ ਆ, ਟ੍ਰੀਟਮੈਂਟ ਹੋ ਗਿਆ, ਇੰਜੈਕਸ਼ਨਸ ਲੱਗ ਗਏ ਆ, ਬਾਕੀ ਐਕਸਰੇਜ਼ ਪੈਂਡਿੰਗ ਹੈ, ਉਹ ਵੀ ਹੋ ਜਾਣਗੇ।
ਤੇ ਉਹਦਾ ਹੈ ਨੋਰਮਲ, ਕੋਈ ਖਤਰੇ ਵਾਲੀ ਗੱਲ ਤਾਂ ਨਹੀਂ?
ਸਟੇਬਲ ਹੈ ਹਾਂ ਫਿਲਹਾਲ, ਮਤਲਬ ਬਿਫੋਰ ਐਕਸਰੇ ਕੁਝ ਕਹਿ ਨਹੀਂ ਸਕਦੇ, ਐਕਸਰੇ ਤੋਂ ਬਾਅਦ ਹੀ ਫਾਈਨਲ ਕੰਡੀਸ਼ਨ ਦੱਸ ਸਕਦੇ ਹਾਂ।
ਤੁਹਾਨੂੰ ਓਕੇ। ਕਹਿਣਾ ਚਾਹੁੰਦਾ ਜੀ?
ਸਾਨੂੰ ਹੁਣੀ ਪਤਾ ਲੱਗਿਆ ਹੈਗਾ ਵੀ ਕਮਰੋਹ ਕੋਲੇ ਬੱਸ ਜਿਹੜੀ ਹੈ ਪਲਟ ਗਈ ਹੈਗੀ ਹੈ ਤੇ ਉੱਥੇ ਜਿਹੜੀਆਂ ਸਵਾਰੀਆਂ ਕੁਛ ਇੱਥੇ ਆ ਕੇ ਐਡਮਿਟ ਹੋਈਆਂ ਨੇ, ਅਸੀਂ ਉਹਨਾਂ ਦਾ ਪਤਾ ਲੈਣ ਆਏ ਹੈਗੇ ਤੇ ਜਿਹੜੇ ਮੌਕੇ ਤੇ ਪੁਲਿਸ ਹੈਗੀ ਆ, ਡੀਐਸਪੀ ਸਾਹਿਬ ਨੇ ਇਤਲਾਹ ਦੇ ਦਿੱਤੀ ਹੈ ਵੀ ਆਪਣੀ ਜਿਹੜੀ ਬਣਦੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇ।
ਤੇ ਹੁਣ ਸਰ ਸਟੇਬਲ ਹੈ?
ਹਾਂ, ਇਸ ਟਾਈਮ ਤੇ ਮਰੀਜ਼ ਆਏ ਨੇ, ਸਟੇਬਲ ਨੇ ਜੀ ਇੱਥੇ। ਬਾਕੀ ਅਸੀਂ ਦੇਖਣੇ ਵਾਲੇ ਇੱਥੇ ਵੀ।
ਕਿੰਨੀਆਂ ਸਵਾਰੀਆਂ ਬੱਸ 'ਚ ਬੈਠੀਆਂ ਸੀਗੀਆਂ, ਜਾਣਕਾਰੀ ਮਿਲੀ ਕੋਈ?
ਇਹ ਉੱਥੇ ਬੰਦਾ ਭੇਜਿਆ, ਹਾਲੇ ਸਾਨੂੰ ਉਹਦੀ ਪੂਰੀ ਜਾਣਕਾਰੀ ਨਹੀਂ ਹੈਗੀ, ਉੱਥੇ ਸਾਡੇ ਨਾਇਬ ਤਹਿਸੀਲਦਾਰ ਗਏ ਹੋਏ ਨੇ ਉੱਥੇ।
ਠੀਕ ਹੈ।